ਗਾਂ ਵੀਰ ਅੰਦਰ ਵੇ ਤੂੰ ਅੰਦਰ ਵੇ ਗਾਂ ਕਿੱਥੇ ਹੀ ਖਲੋਤੇ ਸਵੇਰ ਦੇ ਕੰਜਰਾਂ ਵਾਂਗੂਆਂ ਨੂੰ ਖਲਾ ਲਿਆ ਇਹਨਾਂ ਨੇ।
ਮੈਂ ਤਾਂ ਭੁੱਖਣ ਭਾਣੇ ਖਲੋਤੇ ਆ।
ਅਸੀਂ ਤਾਂ ਸਵੇਰ ਦੇ ਖਲੋਤੇ ਆ, ਸਵੇਰ ਦੀ ਸਾਡੀ ਲੈਣ ਹੀ ਨੀ ਬੁੜੀਆਂ ਦੀ ਸੁੰਦਰ ਆਉਣ ਡਈ। ਹੁਣ ਪਤਾ ਵੀਡੀਓ ਵਾਲਾ ਆਉਣ ਡਿਆ, ਹੁਣ ਬੰਦ ਕਰ ਦਿੱਤਾ ਇਹਨਾਂ ਨੇ। ਬਾਹਰ ਕੱਢਿਆ।
ਭੈਣੇ, ਕੀ ਨਾਂ ਤੇਰਾ?
ਦਵਿੰਦਰ ਕੌਰ ਵੀਰ।
ਕੀ ਗੱਲਬਾਤ ਜਿਹੜਾ ਰੌਲਾ ਪਾ ਰਹੇ ਕਣਕ ਦੀਆਂ ਪਰਚੀਆਂ?
ਅਸੀਂ ਵੀਰ ਅੱਜ ਸਾਨੂੰ ਤਿੰਨ ਦਿਨ ਹੋ ਗਏ, ਅਸੀਂ ਤਿੰਨ ਦਿਨ ਧੱਕੇ ਖਾਣ ਡੇ ਇਹਨਾਂ ਦੇ ਘਰਾਂ 'ਚ, ਕਦੀ ਕਿਸੇ ਡੀਪੂ ਵਾਲੇ ਦੇ, ਕਦੀ ਕਿਸੇ ਡੀਪੂ ਵਾਲੇ ਦੇ। ਅੱਜ ਇਹਦੇ ਦੋ ਦਿਨ ਹੋ ਗਏ ਇਹਦੇ ਘਰੇ ਆਉਣ ਡੇ ਆ। ਅੱਜ ਅਸੀਂ ਸਵੇਰ ਦੇ ਆਏ ਸੱਤ ਵਜੇ, ਰੋਟੀ ਪਾਣੀ ਅਸੀਂ ਨਹੀਂ ਖਾਦਾ। ਇਹਨਾਂ ਨੇ ਸਾਡੀ ਲੈਣ ਹੀ ਨਹੀਂ ਬਣਨ ਦਿੰਦਾ। ਕਦੀ ਆਂਦਾ ਲੈਣ ਨਹੀਂ ਬਣਾਈ, ਕਦੀ ਆ ਦਿੰਦਾ ਆਹ ਨਹੀਂ ਬਣੀ। ਹਾਂ ਅੰਦਰ ਵੇਖ ਲੈ, ਜਿਹੜੇ ਅੰਦਰ ਸਾਡੇ ਕੋਲ ਪਰਚੀਆਂ ਕਟਾਉਂਦੇ ਉਹਦੇ ਵਿੱਚ ਟੋਏ ਪਏ ਜੋ ਅਸੀਂ ਟੋਵਿਆਂ 'ਚ ਲੱਗੀਆਂ ਸਵੇਰ ਦੀਆਂ, ਗਾੜੀਆਂ ਸਾਨੂੰ ਟੀਚਰਾਂ ਕਰਦੇ ਆ।
ਕੀ ਕਹਿ ਰਹੇ ਮੌਕੇ ਤੇ ਆਉਂਦਾ?
ਸਾਨੂੰ ਕਹਿੰਦਾ ਵਾ ਆਏ ਸੜਕ ਦੇ ਉੱਤੇ ਲੰਮੇ ਪੈ ਗਈਆਂ ਵਾ। ਇਹਨਾਂ ਨੂੰ ਇਹ ਪੁੱਛੋ ਆਪਣੀਆਂ ਬੁੜੀਆਂ ਲੰਮੇ ਪਾਓ, ਅਸੀਂ ਕਿਉਂ ਲੰਮੇ ਪਈਏ?
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ।
ਅਹ ਡਿਪੂ ਹੋਲਡਰ ਜੀ?
ਹਾਂਜੀ ਹਾਂਜੀ।
ਤੇ ਕੀ ਮਾਮਲਾ ਸਾਰਾ ਜਿਹੜਾ ਬਾਹਰ ਰੌਲਾ ਪਿਆ ਗਿਆ ਜੀ?
ਉਹ ਵੀਰੇ ਮਾਮਲਾ ਕੀ ਪੈਣਾ ਵਾ, ਸਾਢੇ ਤਿੰਨ ਵਜੇ ਕਣਕ ਪਈ ਆ ਡਿਪੂ ਦੇ ਵਿੱਚ ਤੇ ਬੀਬੀਆਂ ਆਣ ਕੇ ਸਵੇਰ ਦੀਆਂ ਬੈਠੀਆਂ ਵਾ। ਜਿਹੜੀਆਂ ਪਿੱਛੋਂ ਆਈਆਂ ਵਾ ਨਾ ਬਾਅਦ ਦੋ ਵਜੇ, ਉਹ ਕਹਿੰਦੀਆਂ ਸਾਡੀ ਪਰਚੀ ਪਹਿਲੋਂ ਕੱਟੋ। ਦੱਸੋ ਵੀ ਜਿਹੜੀਆਂ ਸੱਤ ਵਜੇ ਦੀਆਂ ਆਣ ਕੇ ਬੈਠੀਆਂ ਨੇ ਉਹਨਾਂ ਦੀ ਪਰਚੀ ਮੈਂ ਕੱਟਾਂ ਕਿ ਜਿਹੜੀਆਂ ਜਿਹੜੀਆਂ ਬਾਰਾਂ ਵਜੇ ਆਈਆਂ ਉਹਨਾਂ ਦੀਆਂ ਪਰਚੀ ਕੱਟਾਂ? ਦੱਸੋ ਪਹਿਲਾਂ ਮੈਨੂੰ ਤੁਸੀਂ।
ਬੀਬੀਆਂ ਕਹਿ ਰਹੀਆਂ ਵੀ ਸਾਨੂੰ ਤਿੰਨ ਦਿਨ ਹੋ ਗਏ ਖੱਜਲ ਖਰਾਬ ਕੀਤਾ ਜਾ ਰਿਹਾ।
ਵੀਰ ਇਹੋ ਜਿਹਾ ਕੋਈ ਗੱਲ ਨਹੀਂ ਆ, ਤਿੰਨ ਦਿਨ ਹੋ ਗਿਆ, ਤਿੰਨ ਦਿਨ ਹੋ ਗਿਆ, ਮੈਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ। ਕੱਲ੍ਹ ਮਸ਼ੀਨ ਚੱਲੀ ਤਾਂ ਕੱਲ੍ਹ ਮੈਂ ਪਰਚੀਆਂ ਕੱਟੀਆਂ ਵਾ ਤੇ ਅੱਜ ਮੈਂ ਦੂਜਾ ਕੋਟਾ ਪਵਾਇਆ ਫਿਰ ਵੀ ਉਹ ਬੰਦਾ ਬਿਮਾਰ ਹੋ ਗਿਆ ਸੀ, ਉਹਦਾ ਕੋਟਾ ਪਾਇਆ ਵਾ ਤੇ ਬੀਬੀਆਂ ਕਾਹਲੀਆਂ ਪੈਂਦੀਆਂ ਵਾ। ਹੁਣ ਆਹ ਵੇਖੋ ਕਿੰਨੀ ਜ- ਜਨਤਾ ਮੇਰੇ ਸਿਰ ਦੇ ਉੱਪਰ ਖਲੋਤੀ, ਦੱਸੋ ਮੈਂ ਕਿੱਦਾਂ ਇਹਨਾਂ ਨੂੰ ਇਹਨਾਂ ਦੀਆਂ ਪਰਚੀਆਂ ਕੱਟ ਦੂੰਗਾ?
ਜਾਣਬੁੱਝ ਕੇ ਪਰੇਸ਼ਾਨ ਕਰਦੇ?
ਇਹ ਜਾਣ ਬੁੱਝ ਕੇ ਪਰੇਸ਼ਾਨ ਕਰਦੀਆਂ। ਟਰਾਲਾ ਕਣਕ ਦਾ ਆਇਆ, ਇਹਨਾਂ ਲਵਾਉਣ ਨਹੀਂ ਦਿੱਤਾ,
ਟਰਾਲਾ ਵਾਪਸ ਚਲੇ ਗਏ।
ਵਾਪਸ ਮੈਂ ਛੱਡ ਕੇ ਆਇਆ ਟਰਾਲਾ। ਦੱਸੋ ਜੀ ਹੁਣ ਇਹਨਾਂ ਦੇ ਇਹਨਾਂ ਦਾ ਹੈ ਕੋਈ ਦੋਸ਼? ਦੱਸੋ ਮੈਨੂੰ। ਬੀਬੀਆਂ ਆਣ ਕੇ ਖਲੋਤੀਆਂ ਦੇਖੋ ਤਾਂ।
ਠੀਕ ਆ ਜੀ।
ਇੰਸਪੈਕਟਰ ਨਵਦੀਪ ਸ਼ਰਮਾ ਜੀ ਗੱਲ ਕਰ ਰਹੇ ਜੀ?
ਹਾਂਜੀ।
ਪੱਤਰਕਾਰ ਸੋਨੂੰ ਗੱਲ ਕਰ ਰਿਹਾ ਜੀ ਫਤਿਹਾਬਾਦ ਸਰ।
ਹਾਂਜੀ ਹਾਂਜੀ।
ਸਰ, ਇੱਕ ਕੁਲਦੀਪ ਸਿੰਘ ਡਿਪੂ ਹੋਲਡਰ ਆ, ਉੱਥੇ ਲੋਕਾਂ ਨੇ ਅੱਜ ਹੰਗਾਮਾ ਕੀਤਾ ਹੈ ਕਿ ਤਿੰਨ ਦਿਨ ਹੋ ਗਏ ਸਾਨੂੰ ਬੁਲਾ ਕੇ ਰੋਜ਼ ਸਵੇਰ ਤੋਂ ਲਾਈਨਾਂ 'ਚ ਲਵਾ ਕੇ ਤੇ ਸ਼ਾਮਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ, ਖੱਜਲ ਖਰਾਬ ਕੀਤਾ ਜਾ ਰਿਹਾ। ਕੀ ਕਹਿਣਾ ਸਰ ਤੁਹਾਡਾ ਜੀ?
ਨਹੀਂ, ਮੈਂ ਤੁਹਾਡੀ ਗੱਲ ਨਹੀਂ ਸਮਝਿਆ, ਕੀ ਹੈ ਤੁਸੀਂ?
ਸਰ, ਜਨਤਾ ਦਾ ਕਹਿਣਾ ਹੈ ਕਿ ਕੁਲਦੀਪ ਸਿੰਘ ਡੀਪੂ ਹੋਲਡਰ ਵੱਲੋਂ ਲਗਾਤਾਰ ਤਿੰਨ ਦਿਨ ਹੋ ਗਏ ਆ, ਸਾਨੂੰ ਸਵੇਰ ਤੋਂ ਲਾਈਨਾਂ 'ਚ ਲਾ ਕੇ ਸ਼ਾਮਾਂ ਨੂੰ ਮੋੜ ਦਿੱਤਾ ਜਾਂਦਾ, ਸਾਡੀਆਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ ਜੀ। ਅੱਜ ਹੰਗਾਮਾ ਹੋਇਆ ਜੀ ਉੱਥੇ, ਤੁਹਾਡਾ ਪੱਖ ਪਾਉਣਾ।
ਅੱਛਾ ਜੀ।
ਹਾਂਜੀ।
ਨਹੀਂ, ਹੰਗਾਮਾ ਪਤਾ ਕੀ ਆ, ਇਹ ਜਿਹੜੇ ਜਿਹੜਾ ਕੁਲਦੀਪ ਸਿੰਘ ਨੇ ਨਾ, ਇੱਕ ਡੀ- ਕੁਲਦੀਪ ਸਿੰਘ ਦੇ ਜਿਹੜੇ ਡਿਪੂ ਦੀ ਨੇ ਆਪਣੇ ਉਹਨਾਂ ਨੇ ਪਰਚੇ ਕੱਟ ਗਏ ਸੀ, ਠੀਕ ਹੈ ਜੀ। ਇੱਕ ਡੀ ਡਿਪੂ ਹੈ, ਡਿਪੂ ਹੈਗਾ ਉਹ ਰਾਜ ਰਾਣੀ ਦਾ, ਠੀਕ ਹੈ, ਤੇ ਜਿਹੜੀ ਰਾਜ ਰਾਣੀ ਆ ਉਹਨੂੰ ਕਿ ਕੈਂਸਰ ਹੋ ਗਿਆ ਹੋ ਗਿਆ ਸੀ, ਤੇ ਉਹਨੇ ਉਹ ਤੋਂ ਛੁੱਟੀ ਦਿੱਤੀ ਆ।
ਜੀ। ਜੀ।
ਠੀਕ ਹੈ, ਤੇ ਆ- ਤੇ ਅਸੀਂ ਅ- ਅੱਜ ਮਤਲਬ ਡਿਪੂ ਰਾਜ ਰਾਣੀ ਦੀ ਸਪਲਾਈ ਲਈ ਹੈ ਕੁਲਦੀਪ ਸਿੰਘ ਨਾਲ, ਕੁਲਦੀਪ ਸਿੰਘ ਨਾਲ ਆਈ ਆ, ਤੇ ਤੇ ਤਿੰਨ ਕੁ ਵਜੇ ਸਪਲਾਈ ਲੱਗੀ ਆ ਲੱਗੀ ਆ ਤੇ ਮੈਂ ਉਹਨੂੰ ਕਿਹਾ ਤੂੰ ਕਣਕਾਂ ਹੀ ਭੇਜੀ ਭੇਜੀ ਉਦੋਂ ਉੱਥੇ ਕੁ- ਕੁਲਦੀਪ ਸਿੰਘ ਦੇ, ਤੇ ਜਨਾਨੀਆਂ ਨੇ ਨਾ ਮਤਲਬ ਕਿ ਕਣਕ ਨਹੀਂ ਲੱਥਣ ਦਿੱਤੀ ਉਹਦੇ ਡਿਪੂ ਦੇ।
ਹੂੰ। ਹੂੰ। ਜੀ। ਜੀ।
ਹਾਂਜੀ। ਇਹ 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 ਗੱਲ ਇਹ ਗੱਲ ਤੁਹਾਨੂੰ ਪਤਾ, ਬਾਕੀ ਤੇ ਪਤਾ ਨਹੀਂ ਵੀ ਪਰਚੀਆਂ ਦਾ।
ਜੀ ਜਨਤਾ ਵੱਲੋਂ ਇਹ ਜਨਤਾ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਜੀ?
ਹਾਂਜੀ।
ਜਨਤਾ ਵੱਲੋਂ ਡੀਪੂ ਹੋਲਡਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ?
ਨਹੀਂ, ਕਣਕ ਕਣਕ ਡਿਪੂ ਤੇ ਗਈ, ਠੀਕ ਆ, ਤੇ ਮਤਲਬ ਕਿ ਟਰਾਲੀ ਵਾਲਾ ਕਹਿੰਦਾ ਮਤਲਬ ਕਿ ਉੱਥੇ ਉੱਥੇ ਨਾ ਬੀਬੀਆਂ ਬੈਠੀਆਂ ਬੈਠੀਆਂ ਤੇ ਉਹ- ਉਹ- ਉਹਨਾਂ ਨੇ ਵੀ ਵੀ ਕਣਕ ਨਹੀਂ ਲੱਥਣ ਦਿੱਤੀ ਡੀ- ਡਿਪੂ ਦੇ।
ਠੀਕ ਹੈ ਜੀ।
ਹਾਂਜੀ।
ਠੀਕ।
ਹਾਂਜੀ।
ਤੁਹਾਡੇ ਧਿਆਨ 'ਚ ਲਿਆਉਣਾ ਸੀ ਮਾਮਲਾ ਜੀ। ਧੰਨਵਾਦ ਜੀ।
ਹਾਂਜੀ, ਕੋਈ ਗੱਲ ਨਹੀਂ।